ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਮਾਲਕ ਦੇ ਹੁਕਮ ਨਾਲ ਸਾਰੇ ਠੀਕ ਠਾਕ ਹੋਵੋਗੇ। ਆਹ ਵੀਡੀਓ ਦੇਖੋ ਜੀ, ਪਾਣੀ ਦਾ ਖਤਰਾ ਜਿਹੜਾ ਬਹੁਤ ਵੱਧ ਗਿਆ। ਖਨੌਰੀ ਵੀ ਪਾਣੀ ਕਾਫੀ ਚੜ੍ਹ ਗਿਆ ਤੇ ਪਿੱਛੇ ਚੀਕੇ ਵੀ ਪਾਣੀ ਬਹੁਤ ਆ। ਖਨੌਰੀ ਕੋਈ 2 ਫੁੱਟ ਘੱਟ ਆ ਪਾਣੀ ਖਤਰੇ ਦੇ ਨਿਸ਼ਾਨ ਤੋਂ। ਮੇਰੇ ਵੀਰ ਸਾਰੇ ਸਤਰਕ ਹੋ ਜਾਓ ਤੇ ਜਿਹੜੇ ਕੋਈ ਬੰਨ੍ਹ ਹੈਗੇ ਆ ਜਾਂ ਕੱਟਿਆਂ ਕੁੱਟਿਆਂ ਦਾ ਜਾਂ ਮਿੱਟੀ ਮੁੱਟੀ ਦਾ ਇੰਤਜ਼ਾਮ ਕਰੋ ਬਾਈ। ਜਿਹੜਾ ਸਾਈਫਨ ਦੇ ਉੱਤੇ ਕਾਫੀ ਜਿਹੜਾ ਪ੍ਰਸ਼ਾਸਨ ਆ ਉਹ ਵੀ ਅਲਰਟ ਹੋ ਗਿਆ, ਮਿੱਟੀ ਮੁੱਟੀ ਆ ਰਹੀ ਆ ਬਹੁਤ ਤੇ ਕਾਫੀ ਅਫਸਰ ਗੇੜਾ ਦਿੰਦੇ ਫਿਰਦੇ ਆ। ਇਹਦਾ ਮਤਲਬ ਜਿਹੜੀਆਂ ਜ਼ਿਆਦਾ ਗੱਡੀਆਂ ਫਿਰਨ ਦਾ ਕਾਰਨ ਹੀ ਇਹ ਹੁੰਦਾ ਵੀ ਪਿੱਛੇ ਕੋਈ ਨਾ ਕੋਈ ਖਤਰੇ ਦੀ ਘੰਟੀ ਜ਼ਰੂਰ ਖੜਕੀ ਆ। ਆਪਾਂ ਵੀਡੀਓ ਵੀ ਦੇਖਦੇ ਆ, ਉਹਨਾਂ ਦੇ ਵਿੱਚ ਵੀ ਕਾਫੀ ਕੁਛ ਆ ਜੀ। ਤੇ ਖਤਰਾ ਵਧਿਆ ਪਾਣੀ ਦਾ ਬਹੁਤ ਜ਼ਿਆਦਾ ਤੇ ਹੋ ਸਕਦਾ ਅੱਜ ਸ਼ਾਮ ਤੱਕ ਜਾਂ ਸਵੇਰ ਤੱਕ ਕਾਫੀ ਪਾਣੀ ਚੜ੍ਹ ਜੇ, ਕਿਉਂਕਿ ਖਨੌਰੀ ਜਿਹੜਾ 2 ਫੁੱਟ ਹੀ ਘੱਟ ਆ ਪਾਣੀ ਸਾਰਾ ਖਤਰੇ ਦੇ ਨਿਸ਼ਾਨ ਤੋਂ ਤੇ ਪਿੱਛੇ ਮਕੋਟ ਸਾਹਿਬ ਵੱਲ ਵੀ ਪਾਣੀ ਵਧਿਆ ਹੈਗਾ ਤੇ ਸ਼ਾਮ ਤੱਕ ਪਾਣੀ ਵਧਣ ਦੀ ਹੋਰ ਆਸਾਰ ਨੇ। ਤੇ ਪਿੱਛੇ ਪਾਣੀ ਜਿਹੜਾ ਰਾਤੀਂ ਵੀ ਪਿੱਛੇ ਪਾਣੀ ਜਿਹੜਾ ਨਾ ਪੰਚਕੁਲਾ ਕੋ ਬਹੁਤ ਮੀਂਹ ਪਿਆ ਜੀ, ਉਧਰੋਂ ਵੀ ਪਾਣੀ ਪੂਣੀ ਬਹੁਤ ਛੱਡਿਆ ਗਿਆ। ਮਾਰਕੰਡਾ 'ਚ ਵੀ ਪਾਣੀ ਵਧਿਆ, ਟਾਂਗਰੀ 'ਚ ਵੀ ਪਾਣੀ ਵਧਿਆ, ਪਟਿਆਲੇ ਸਾਈਡ 'ਤੇ ਵੀ ਪਾਣੀ ਵਧਿਆ। ਪਾਣੀ ਸਾਰਾ ਖਤਰੇ ਵਾਲਾ ਕੰਮ ਹੋਇਆ ਪਿਆ ਜੀ। ਮਿਹਰ ਕਰੇ ਵਾਹਿਗੁਰੂ। ਸਾਰੇ ਪਹਿਲਾਂ ਨਾ ਬੰਨਿਆਂ ਬੁੰਨਿਆਂ ਦਾ ਇੰਤਜ਼ਾਮ ਕਰੋ। ਜਿਹਦੇ ਘਰ ਘੱਗਰ ਦੇ ਕੰਢੇ 'ਤੇ ਆ ਜੀ, ਉਹ ਵੀ ਥੋੜ੍ਹਾ ਜਿਹਾ ਆਪਣਾ ਡੰਗਰ ਪਸ਼ੂ ਦਾ ਜਿਹੜਾ ਵੀ ਹੈਗਾ ਆਪਣਾ ਉੱਚੇ ਥਾਂ ਦੇ ਉੱਤੇ ਲੈ ਕੇ ਚੱਲੋ ਜੀ। ਕੱਲ੍ਹ ਨੂੰ ਫਿਰ ਬਹੁਤ ਜਿਹੜਾ ਨੁਕਸਾਨ ਹੁੰਦੇ ਆ, ਪਤਾ ਨਹੀਂ ਹੁੰਦਾ ਗਾ ਕੁਦਰਤ ਵਾਲੇ ਦਾ, ਕਿਉਂਕਿ ਉੱਤੇ ਮੌਸਮ ਵੀ ਜਿਹੜਾ ਬਹੁਤ ਖਰਾਬ ਆ। ਤੁਸੀਂ ਇਹ ਚੀਜ਼ ਦੇ ਉੱਤੇ ਖਾਸ ਕਰਕੇ ਧਿਆਨ ਦਿਓ ਜੀ। ਮੈਂ ਇਸੇ ਕਰਕੇ ਜਿਹੜਾ ਉਹਦੇ ਉੱਤੇ ਅਲਰਟ ਲਾਇਆ ਤੇ ਇਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਕਿ ਹਰ ਇੱਕ ਬੰਦੇ ਤੱਕ ਪਹੁੰਚ ਜੇ। ਆਹ ਵੀਡੀਓ ਦੇ ਵਿੱਚ ਦੇਖੋ ਤੁਸੀਂ, ਸਾਰੇ ਪ੍ਰਸ਼ਾਸਨ ਪੂਰਾ ਹੀ ਖੜਾ, ਬਹੁਤ ਦੁਨੀਆ ਖੜੀ ਆ ਘੱਗਰ ਦੇ ਕੰਢੇ ਤੇ ਆਪਣੇ ਸਾਈਫਨ ਦੇ ਉੱਤੇ, ਤੇ ਪੁਲਿਸ ਵੀ ਕਾਫੀ ਡਿਊਟੀ ਲੱਗੀ ਹੋਈ ਆ, ਪੁਲਿਸ ਲਾ ਰੱਖੀ ਆ ਉੱਥੇ ਜੀ। ਕੰਮ ਜਿਹੜਾ ਕੁਛ ਸਹੀ ਨਹੀਂ ਲੱਗ ਰਿਹਾ ਗਾ। ਪਿੱਛੇ ਬਰਸਾਤ ਕਾਫੀ ਦੱਸਦੇ ਆ, ਪਾਣੀ ਪਿੱਛੇ ਬਹੁਤ ਜ਼ੋਰ ਨਾਲ ਦੱਸਦੇ ਪਏ ਆ, ਜਿਹੜਾ ਕਿ ਗੂਲੇ ਚੀਕੇ ਪਾਣੀ ਕਰੀਬ ਕਰੀਬ 42-43 ਹਜ਼ਾਰ ਕਿਊਸਕ ਹੋ ਗਿਆ ਜੀ। ਸ਼ਾਮ ਤੱਕ ਹੋਰ ਵੀ ਚੜ੍ਹ ਸਕਦਾ ਗਾ। ਉਹ ਸਾਰਾ ਪਾਣੀ ਆਪਣੀ ਇੱਥੇ ਆਉਣਾ। ਜਿਹੜਾ ਆਪਣਾ ਸਾਈਫਨ ਆ, ਇਹਨੇ ਸਿਰਫ 27 ਕੁ ਹਜ਼ਾਰ ਕਿਊਸਕ ਪਾਣੀ ਕੱਢਣਾ ਗਾ। ਇੱਥੇ 12-13 ਹਜ਼ਾਰ ਕਿਊਸਕ ਇਸ ਵੇਲੇ ਪਾਣੀ ਹੈਗਾ ਤੇ ਇਸ ਕਰਕੇ ਤੁਸੀਂ ਅਲਰਟ ਤੇ ਆ ਜੀ ਸਾਰੇ। ਇਹਨੂੰ ਸੀਰੀਅਸ ਲਓ। ਜਿੱਥੇ ਵੀ ਕਿਤੇ ਆਪਣੇ ਬੰਦਿਆਂ ਦੀ ਲੋੜ ਆ, ਘੱਗਰ 'ਤੇ ਗੇੜਾ ਮਾਰੋ ਜੀ ਸਾਰੇ ਤੇ ਦੇਖੋ, ਜਿੱਥੋਂ ਕਿਤੇ ਕੋਈ ਬੰਨਾ ਕਮਜ਼ੋਰ ਦਿੰਦਾ ਉੱਥੇ ਜ਼ਰੂਰ ਪਹੁੰਚੋ, ਕਿਉਂਕਿ ਹੁਣ ਇਹਦੀ ਸੰਭਾਲ ਹੋ ਸਕਦੀ ਆ। ਉੱਤੋਂ ਬਰਸਾਤ ਪਈ ਜਾਂਦੀ ਆ, ਬੰਨੇ ਜਿਹੜੇ ਆ ਗਿੱਲੇ ਹੋਏ ਪਏ ਆ ਸਾਰੇ, ਰਸਤੇ ਸਾਰੇ ਗਿੱਲੇ ਹੋਏ ਪਏ ਆ, ਮੁੜ ਕੇ ਰਸਤਾ ਮਿੱਟੀ ਮੁੱਟੀ ਨੂੰ ਬੰਦ ਹੋ ਜਾਂਦੇ ਆ ਜੀ। ਪਲੀਜ਼ ਕਿਰਪਾ ਕਰਕੇ ਹੁਣ ਤੁਸੀਂ ਖੇਚਲਾ ਕਰੋ, ਸਾਰੇ ਭੈਣ ਭਾਈ ਇਕੱਠੇ ਹੋ ਕੇ ਇਸ ਚੀਜ਼ ਦਾ ਉਪਰਾਲਾ ਮਾਰੋ। ਤੇ ਠੀਕ ਆ ਜੀ ਬਾਈ ਜੀ, ਇਹ ਤੁਹਾਨੂੰ ਅੱਜ ਅਸੀਂ ਵੀਡੀਓ ਪਾ ਕੇ ਦੱਸਿਆ ਤੇ ਹੁਣ ਦੂਜੀ ਵੀਡੀਓ ਤੇ ਤੁਹਾਨੂੰ ਦਿਖਾਉਣੇ ਆ ਵੀ ਹੋਰ ਸ਼ਾਮ ਤੱਕ ਕੀ ਹਾਲ ਹੁੰਦੇ ਆ। ਬਾਹਲਾ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ, ਕੋਈ ਡਰਨ ਦੀ, ਐਡੀ ਘਬਰਾਉਣ ਦੀ ਲੋੜ ਨਹੀਂ ਹੈਗੀ। ਹਜੇ ਪਾਣੀ ਚੱਲ ਰਿਹਾ, ਘੱਗਰ ਪਾਣੀ ਖਿੱਚ ਵੀ ਬਹੁਤ ਰਿਹਾ ਹੈਗਾ ਤੇ ਇਸ ਕਰਕੇ। ਪਰ ਪਿੱਛੇ ਜਿਹੜੀ ਖਬਰ ਆ ਰਹੀ ਆ ਉਹ ਬਹੁਤ ਜ਼ਿਆਦਾ ਖਤਰਨਾਕ ਹੈ, ਕਿਉਂਕਿ ਉਹਦੇ ਵਿੱਚ ਕਾਫੀ ਕੁਛ ਦੱਸ ਰਹੇ ਆ। ਅਗਲੀ ਵੀਡੀਓ ਤੱਕ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਠੀਕ ਆ ਜੀ, ਓਕੇ, ਖੁਸ਼ ਰਹੋ ਮੇਰੇ ਵੀਰ।